ਸਾਡੇ ਆਪਸੀ ਸਬੰਧਾਂ ਨੂੰ ਸੁਧਾਰਨ ਦੇ ਲਈ ਪੰਜਵੀਂ ਟਿਪ ਇਹ ਹੈ ਕਿ ਚੁੱਪ। ਜਿਸ ਤਰ੍ਹਾਂ ਕਿ ਸ਼ੁਰੂ ਤੋਂ ਕਿਹਾ ਜਾਂਦਾ, ਇੱਕ ਚੁੱਪ ਤੇ 100 ਸੁੱਖ। ਪਰ ਅਗਰ ਅਸੀਂ ਸਾਈਕੈਟਰੀ ਦੇ ਪੁਆਇੰਟ ਆਫ ਵਿਊ ਨਾਲ ਵੇਖੀਏ ਤੇ ਜਿਹੜੀ ਇਹ ਚੁੱਪ ਹੈ, ਇਹ ਦੋ ਧਾਰੀ ਤਲਵਾਰ ਹੈ। ਅਗਰ ਅਸੀਂ ਕੁਝ ਮਸਲਿਆਂ 'ਚ ਚੁੱਪ ਰਹਿ ਜਾਂਦੇ ਹਾਂ ਤੇ ਇਹ ਜ਼ਹਿਰ ਬਣ ਜਾਂਦਾ। ਅਗਰ ਅਸੀਂ ਕੁਝ ਮਸਲਿਆਂ 'ਚ ਚੁੱਪ ਰਹਿੰਦੇ ਹਾਂ ਤੇ ਇਹ ਦਵਾ ਬਣ ਜਾਂਦੀ ਹੈ। ਹੁਣ ਇਹ ਦੋ ਧਾਰੀ ਤਲਵਾਰ ਹੋਣ ਕਰਕੇ ਸਾਨੂੰ ਇਸ ਨੂੰ ਬੜੇ ਹੀ ਸੂਝਵਾਨ ਢੰਗ ਦੇ ਨਾਲ ਚਲਾਉਣਾ ਚਾਹੀਦਾ ਕਿ ਚੁੱਪ ਵਾਲੀ ਜਿਹੜੀ ਅਸੀਂ ਤਲਵਾਰ ਆ ਜਾਂ ਚੁੱਪ ਵਾਲਾ ਜਿਹੜਾ ਐਟੀਟਿਊਡ ਆ, ਉਹ ਅਸੀਂ ਕਿੱਥੇ ਯੂਜ਼ ਕਰਨਾ ਔਰ ਕਿੱਥੇ ਨਹੀਂ ਯੂਜ਼ ਕਰਨਾ। ਅਗਰ ਇੱਕ ਇਨਸਾਨ ਬਹੁਤ ਹੀ ਸ਼ਾਂਤ ਹੈ, ਦੋ ਮੀਆਂ ਬੀਵੀ ਬੈਠੇ ਨੇ, ਬਹੁਤ ਸ਼ਾਂਤ ਨੇ, ਫਿਰ ਉਹ ਚੁੱਪ ਰਹਿਣਗੇ ਤੇ ਉਹ ਗਹਿਰਾਈ 'ਚ ਜਾਣਗੇ, ਉਹਨਾਂ ਦਾ ਕਨੈਕਸ਼ਨ ਜਿਹੜਾ ਵਾ ਉਹ ਹੋਰ ਡੀਪ, ਹੋਰ ਡੀਪ ਹੁੰਦਾ ਜਾਏਗਾ, ਉੱਥੇ ਉਹ ਦਵਾ ਬਣ ਜਾਏਗੀ। ਅਗਰ ਬਹੁਤ ਜ਼ਿਆਦਾ ਲੜਾਈ ਹੋ ਰਹੀ ਆ, ਸਲਾਈਟਲੀ ਅਸੀਂ ਥੋੜ੍ਹਾ ਜਿਹਾ ਰੁਕ ਜਾਂਦੇ ਹਾਂ, ਅਗਰ ਅਸੀਂ ਉੱਥੇ ਚੁੱਪ ਹੋ ਜਾਂਦੇ ਹਾਂ, ਉਹ ਵੀ ਸਾਡੇ ਲਈ ਠੀਕ ਆ। ਅਗਰ ਅਸੀਂ ਗੁੱਸੇ ਦੇ ਵਿੱਚ ਆਣ ਕੇ ਦੂਸਰੇ ਨਾਲ ਬੋਲਣਾ ਬੰਦ ਕਰ ਦਿੰਦੇ ਹਾਂ, ਜਦੋਂ ਅਸੀਂ ਕਿਸੇ ਗੱਲੋਂ ਗੁੱਸੇ ਹਾਂ, ਅਸੀਂ ਬੋਲਣਾ ਬੰਦ ਕਰ ਦਿੰਦੇ ਹਾਂ, ਉਹ ਸਾਡੇ ਲਈ ਜ਼ਹਿਰ ਬਣ ਜਾਂਦਾ। ਅਸੀਂ ਆਪਣੀ ਵਿਚਾਰਾਂ ਦਾ ਆਦਾਨ ਪ੍ਰਦਾਨ ਰੋਕ ਦਿੰਦੇ ਹਾਂ ਕੁਛ ਦਿਨ ਲਈ, ਕੁਛ ਸਮੇਂ ਦੇ ਲਈ, ਉਹ ਸਾਡੇ ਲਈ ਜ਼ਹਿਰ ਆ, ਕਿਉਂਕਿ ਉਹ ਵਾਲੇ ਕੈਮੀਕਲਸ ਸਾਡੇ ਅੰਦਰ ਕੁਛ ਇਸ ਤਰ੍ਹਾਂ ਦਾ ਪੁਆਇਜ਼ਨ ਪੈਦਾ ਕਰਦੇ ਆ, ਜ਼ਹਿਰ ਪੈਦਾ ਕਰਦੇ ਆ, ਜਿਹੜੀ ਸਾਡੀ ਸਿਹਤ ਦੇ ਲਈ ਵੀ ਨੁਕਸਾਨਦੇਹ ਆ ਔਰ ਸਾਡੇ ਉਸ ਰਿਸ਼ਤੇ ਦੇ ਲਈ ਵੀ ਉਹ ਨੁਕਸਾਨਦੇਹ ਆ। ਕਿਉਂਕਿ ਜਦੋਂ ਅਸੀਂ ਕਿਸੇ ਨੂੰ ਗੁੱਸੇ 'ਚ ਆ ਕੇ ਚੁੱਪ ਹੋ ਜਾਂਦੇ ਹਾਂ, ਸਿਰਫ ਮੂੰਹ ਚੁੱਪ ਹੁੰਦਾ, ਸਾਡਾ ਮਨ ਚੁੱਪ ਨਹੀਂ ਹੁੰਦਾ। ਅਸੀਂ ਉਹਦੇ ਪ੍ਰਤੀ ਕਨਸਟੈਂਟਲੀ ਨੈਗੇਟਿਵ ਸੋਚਦੇ ਰਹਿੰਦੇ ਨੇ, ਆਹ ਕੀਤਾ, ਆਹ ਕੀਤਾ, ਆਹ ਕੀਤਾ, ਜਦ ਤੱਕ ਅਸੀਂ ਉਸ ਗੱਲ ਨੂੰ ਦੁਬਾਰਾ ਆਪਣੇ ਆਪ ਨੂੰ ਡਿਸਕਸ ਕਰਕੇ ਠੀਕ ਨਹੀਂ ਕਰ ਲੈਂਦੇ, ਰਿਜ਼ੋਲਵ ਨਹੀਂ ਕਰ ਲੈਂਦੇ। ਇਸ ਕਰਕੇ ਜਿਹੜੀ ਚੁੱਪੀ ਆ, ਉਹ ਕਿਤੇ ਦਵਾ ਦਾ ਕੰਮ ਕਰਦੀ ਆ ਤੇ ਕਿਤੇ ਜ਼ਹਿਰ ਦਾ ਕੰਮ ਕਰਦੀ ਆ। ਅਗਰ ਅਸੀਂ ਗੁੱਸੇ 'ਚ ਆ ਕੇ ਚੁੱਪ ਹੋ ਜਾਂਦੇ ਹਾਂ ਤੇ ਉਹ ਸਾਡੇ ਲਈ ਨੁਕਸਾਨਦੇਹ ਆ, ਕਿਉਂਕਿ ਉਹਦੇ ਨਾਲ ਸਾਡੀ ਸਿਹਤ ਵੀ ਖਰਾਬ ਹੁੰਦੀ ਆ, ਸਾਡੇ ਸਬੰਧ ਵੀ ਖਰਾਬ ਹੁੰਦੇ ਨੇ। ਕਈ ਥਾਂ ਤੇ ਚੁੱਪ ਸਾਨੂੰ ਬ੍ਰਿਜਿੰਗ ਦਾ ਕੰਮ ਕਰਦੀ ਆ। ਅਗਰ ਸਾਡਾ ਦੋਸਤ, ਸਾਡਾ ਕੋਈ ਮਿੱਤਰ, ਕੋਈ ਪਰਿਵਾਰ ਦਾ ਮੈਂਬਰ ਬਹੁਤ ਦੁਖੀ ਆ, ਅਗਰ ਉਹ ਸਾਨੂੰ ਗੱਲ ਸੁਣਾ ਰਿਹਾ ਤੇ ਅਗਰ ਅਸੀਂ ਉੱਥੇ ਚੁੱਪ ਰਹਿ ਕੇ ਥੋੜ੍ਹੀ ਜਿਹੀ ਗੱਲ ਸੁਣਦੇ ਹਾਂ, ਸਮਝਦੇ ਹਾਂ ਉਸ ਗੱਲ ਦੇ ਵਿੱਚੋਂ, ਤੇ ਉਹ ਵੈਂਟ ਆਊਟ ਕਰ ਲੈਂਦਾ, ਉਹਦੇ ਅੰਦਰਲੇ ਗੁਬਾਰ ਨਿਕਲ ਜਾਂਦੇ ਨੇ। ਉੱਥੇ ਸਾਡੀ ਚੁੱਪੀ ਜਿਹੜੀ ਆ ਉਹ ਫਾਇਦੇ ਵਾਲੀ ਆ, ਤਾਂ ਕਿ ਉਹਨੇ ਆਪਣੇ ਇਮੋਸ਼ਨਲ ਗੁਬਾਰ ਕੱਢ ਲਿਆ ਔਰ ਅਸੀਂ ਉਹਨੂੰ ਚੁੱਪ ਹੋ ਰਹਿ ਕੇ ਸੁਣਿਆ, ਉੱਥੇ ਚੁੱਪੀ ਸਾਡੀ ਦਵਾ ਕੰਮ ਕਰਦੀ ਆ। ਅਗਰ ਸ਼ਾਂਤੀ 'ਚ ਬੈਠੇ ਹੋਏ ਆ, ਬਿਲਕੁਲ ਸ਼ਾਂਤ ਨੇ, ਅਗਰ ਅਸੀਂ ਉੱਥੇ ਚੁੱਪ ਰਹਿੰਦੇ ਹਾਂ, ਘੱਟ ਬੋਲਦੇ ਹਾਂ, ਸਾਡੇ 'ਚ ਐਨਰਜੀ ਸਟੋਰ ਹੁੰਦੀ ਆ, ਉੱਥੇ ਸਾਡੇ ਕਨੈਕਸ਼ਨ ਗਹਿਰੇ ਬਣਦੇ ਨੇ, ਉਹ ਸਾਡੀ ਚੁੱਪੀ ਠੀਕ ਆ। ਲੇਕਿਨ ਗੁੱਸੇ ਦੇ ਵਿੱਚ ਜਦੋਂ ਅਸੀਂ ਹੁੰਦੇ ਹਾਂ, ਅਗਰ ਅਸੀਂ ਚੁੱਪ ਰਹਿ ਕੇ ਸਬੰਧ ਨੂੰ ਰੋਕ ਦਿੰਦੇ ਹਾਂ, ਚੁੱਪ ਹੋ ਜਾਂਦੇ ਹਾਂ, ਉਹ ਸਾਡੇ ਲਈ ਜ਼ਹਿਰ ਦਾ ਕੰਮ ਕਰਦੀ ਆ। ਇਸ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਕਿੱਥੇ ਅਸੀਂ ਚੁੱਪ ਰਹਿਣਾ, ਕਿੱਥੇ ਅਸੀਂ ਬੋਲਣਾ, ਕਿੱਥੇ ਅਸੀਂ ਦੁਬਾਰਾ ਉਸ ਚੀਜ਼ ਨੂੰ ਚਾਲੂ ਕਰਨਾ ਬੋਲਣ ਨੂੰ, ਇਸ ਚੀਜ਼ ਨੂੰ ਬਹੁਤ ਹੀ ਗੌਰ ਦੇ ਨਾਲ ਖਿਆਲ ਕਰਦੇ ਹੋਏ ਸਾਨੂੰ ਚੱਲਣਾ ਪਊਗਾ। ਅਦਰਵਾਈਜ਼ ਇਹ ਵਾਲਾ ਗੁਣ, ਚੁੱਪ ਰਹਿਣ ਵਾਲਾ ਗੁਣ ਸਾਡੇ ਲਈ ਜ਼ਹਿਰ ਵੀ ਬਣ ਸਕਦਾ ਔਰ ਸਾਡੇ ਲਈ ਇਹ ਦਵਾ ਵੀ ਬਣ ਸਕਦਾ। ਇਹਨੂੰ ਪੂਰੇ ਗੌਰ ਦੇ ਨਾਲ ਧਿਆਨ ਕਰਦੇ ਹੋਏ ਸਾਨੂੰ ਜ਼ਿੰਦਗੀ 'ਚ ਅਪਲਾਈ ਕਰਨਾ ਚਾਹੀਦਾ।